ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਦੱਸੋ ਜੀ ਕਿਵੇਂ ਹੋ? ਉਮੀਦ ਕਰਦੇ ਹਾਂ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਲਓ ਜੀ, ਟਾਈਮ ਹੈ ਜਿਹੜਾ ਟਾਈਮ ਨਾ ਤਿੰਨ ਵੱਜ ਗਏ। ਆਪਾਂ ਉੱਠਿਆ ਮਸ਼ੀਨ ਤੋਂ, ਆਪਾਂ ਸੂਟ ਸਟਿਚਿੰਗ ਕਰਦੇ ਸੀ ਮਾਸੀ ਜੀ ਦਾ, ਉਹਨਾਂ ਨੂੰ ਚਾਹੀਦਾ ਜੀ ਪੰਜ ਤਰੀਕ ਨੂੰ, ਉਹਨਾਂ ਕੋਲ ਪਹੁੰਚਦਾ ਕਰਨਾ ਆਪਾਂ ਨੇ। ਕੱਲ੍ਹ ਲਿਆਈ ਸੀਗੀ ਆਪਾਂ, ਅੱਜ ਆਪਾਂ ਕੱਟ ਕੇ ਆਪਾਂ ਸਲਵਾਰ ਦੀ ਕਰਤੀ ਸਟਿਚਿੰਗ ਤੇ ਮੂਰੀਆਂ ਰਹਿ ਗਈਆਂ, ਮੂਰੀਆਂ ਆਪਾਂ ਸ਼ਾਮ ਜੀ ਨੂੰ ਕਰ ਦਾਂਗੇ। ਚਲੋ ਜੀ, ਆਪਾਂ ਨਾ ਸਮਾਨ ਲਿਆਂਦਾ ਸੀਗਾ, ਆਪਾਂ ਤੁਹਾਨੂੰ ਸਮਾਨ ਦਿਖਾਉਂਦੇ ਹਾਂ। ਆਪਾਂ ਨੂੰ ਚਿਰ ਮੈਂ ਕਿਹਾ ਆਪਾਂ ਸਮਾਨ ਸਾਂਭ ਦਈਏ, ਐਨੇ ਫਿਰ ਸ਼ਾਮ ਹੋਈ ਜਾਂਦੀ, ਉੱਧਰ ਮੱਝਾਂ ਰਿੰਗੀ ਜਾਂਦੀਆਂ ਨੇ, ਫਿਰ ਉਹਨਾਂ ਨੂੰ ਆਪਾਂ ਪਾਣੀ ਧਾਣੀ ਪਿਲਾਉਣਾ ਗਾ, ਨਾਲੇ ਆਪਾਂ ਦਾਣਾ ਭਿਉਂਦੇ ਹਾਂ, ਨਾਲੇ ਆਪਾਂ ਦਾਲ ਸਬਜ਼ੀ ਧਰਾਂਗੇ। ਚਲੋ ਜੀ, ਆਪਾਂ ਸਮਾਨ ਪਾ ਦਈਏ। ਸਮਾਨ ਦੇਖੋ ਆਪਾਂ ਲਿਆਂਦਾ ਜੀ ਖੰਡ, ਸੁੱਕੀ ਚਾਹ, ਸਰਫ ਤੇ ਗੁੜ ਦਾ ਡੱਬਾ, ਤੇ ਇਹ ਚੀਜ਼ਾਂ ਆਪਾਂ ਸਾਂਭ ਕੇ ਡੱਬਿਆਂ 'ਚ ਪਾ ਦਈਏ ਸਮਾਨ ਇਹ 'ਚ। ਤੇ ਚਲੋ ਜੀ, ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਰਿਕੁਐਸਟ ਹੈ, ਜੇ ਤੁਸੀਂ ਚੈਨਲ ਤੇ ਪਹਿਲੀ ਵਾਰ ਹੋ, ਵੀਡੀਓ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ, ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ, ਕਮੈਂਟ ਕਰਕੇ ਜ਼ਰੂਰ ਦੱਸਿਓ ਆਪਣੀ ਵੀਡੀਓ ਬਾਰੇ। ਚਲੋ ਜੀ, ਆਪਾਂ ਸਮਾਨ ਸਾਂਭ ਦਈਏ, ਇਹ ਨੇ ਆਪਣੇ ਸ਼ਾਮ ਦੇ ਕੰਮ ਧੰਦੇ। ਚਲੋ ਜੀ, ਆਪਾਂ ਪਾਈਏ ਖੰਡ ਖੁੰਡ। ਲਓ ਜੀ, ਆਪੇ ਸਮਾਨ ਆਪਣਾ ਆਪੀ ਆਪਣੀ ਖੰਡ ਦੀ ਬੋਰੀ, ਇਹਨਾਂ 'ਚ ਸਮਾਨ ਪਾਵਾਂਗੇ, ਉਹ ਬਾਲਟੀ 'ਚ ਪਾਵਾਂਗੇ ਆਪਾਂ ਗੁੜ, ਜੇ ਪੈ ਗਿਆ ਗੁੜ ਵੱਧ ਹੀ ਮੈਨੂੰ ਲੱਗਦਾ ਕੁਛ, ਆਪਾਂ ਉਹ ਦੂਸਰੇ ਭਾਂਡੇ 'ਚ ਪਾ ਦਾਂਗੇ। ਆਹ ਦੋ ਭਾਂਡਿਆਂ 'ਚ ਪਾ ਦਾਂਗੇ ਆਪਾਂ ਖੰਡ। ਇਹ ਸਟੀਲ ਵਾਲੀ ਵੱਡੀ ਢੋਲੀ 'ਚ ਸੀਗਾ ਮੱਕੀ ਦਾ ਆਟਾ, ਆਪਾਂ ਛੋਟੀ ਢੋਲੀ 'ਚ ਕੱਢ ਦਾਂਗੇ। ਲਓ ਜੀ, ਆਪਾਂ ਮੱਕੀ ਦਾ ਆਟਾ ਨਾ ਇਹਦੇ 'ਚ ਪਾ ਤਾ, ਇਹ ਥੋੜਾ ਸੀ ਹੁਣ ਆਪਣੇ ਕੋਲੇ। ਇਹ 'ਚ ਪਾ ਦਈਏ ਆਪਾਂ ਖੰਡ। ਚਲੋ ਪਹਿਲਾਂ ਆਪਾਂ ਖੰਡ ਪਾ ਦਈਏ ਬੋਰੀ ਖੋਲ ਕੇ। ਇਹ ਪੁੱਠੇ ਪਾਸੇ ਖੁੱਲ ਗਈ। ਇਹ ਨਾ ਬੋਰੀ ਖੰਡ ਦੀ ਆਪਾਂ ਨੂੰ ਛੇ ਮਹੀਨੇ ਵਧੀਆ ਲੰਘ ਜਾਂਦੇ ਨੇ ਖੰਡ ਦੇ। ਕੁਛ ਆਪਾਂ ਸ਼ੱਕਰ ਵਰਤਦੇ ਹਾਂ ਚਾਹ 'ਚ, ਕੁਛ ਆਪਾਂ ਖੰਡ ਖੰਡ ਕੇ ਹੁਣ ਆਪਾਂ ਤਾਂ ਕਰਕੇ ਇਸ ਕਰਕੇ ਹੁਣ ਵੱਧ ਲੱਗੂ ਜੀ ਆਪਾਂ ਨੂੰ। ਖੋਆ ਖੂਆ ਹੁਣ ਕੱਢਾਂਗੇ, ਉਹਦੇ ਵਿੱਚ ਖੰਡ ਵੱਧ ਪੈਂਦੀ ਹੈ। ਖੋਆ ਬਣਾ ਲਿਆ ਕਦੇ, ਗਾਜਰ ਪਾਕ ਬਣਾ ਲਿਆ, ਮੱਝਾਂ ਸੂਣਗੀਆਂ ਆਪਣੀਆਂ, ਫਿਰ ਆਪਾਂ ਬਣਾ ਲਿਆ ਕਰਾਂਗੇ। ਇੱਕ ਲਿਆਂਦਾ ਨੇ ਆਪਣਾ ਝੋਲਾ ਸੁੱਕੀ ਚਾਹ ਦਾ। ਅੱਗੇ ਨਾ ਆਪਣੇ ਪੰਜ ਕਿੱਲੋ ਦਾ ਸੁੱਕੀ ਚਾਹ ਦਾ ਝੋਲਾ ਦਿੰਦੇ ਹੁੰਦੇ, ਇਸ ਵਾਰ ਦੋ ਦੋ ਕਿੱਲੋ ਦੇ ਸੀਗੇ, ਆਪਾਂ ਨੇ ਫਿਰ ਇੱਕ ਲੈ ਆਂਦਾ ਦੋ ਕਿੱਲੋ। ਕੁਛ ਆਪਾਂ ਨੂੰ ਹੁਣ ਖਤਮ ਹੋਈ ਵੀ ਸੀ, ਆਪਾਂ ਨੇ ਕਿੱਲੋ ਲੈ ਆਂਦੀ ਸੀਗੀ। ਆਪਣੇ ਚਾਹ ਦੀ ਲਾਗਤ ਘੱਟੀ ਹੈ ਜੀ। ਖੁੱਲੀ ਮੇਰੇ ਵੀਰ ਜੀ। ਬੋਰੀ ਆਪਾਂ ਨੇ ਖੋਲਤੀ। ਇਹ ਅੱਧਾ ਕੁ ਗੱਟਾ ਪਊਗਾ ਇਹਦੇ ਵਿੱਚ ਮੈਨੂੰ ਲੱਗਦਾ।
ਅੱਧਾ ਗੱਟਾ ਪੈ ਗਿਆ, ਅੱਧਾ ਪਾਉਣਾ ਦੋ ਢੋਲ ਚ, ਅੱਧੀ ਆਪਾਂ ਇਹ 'ਚ ਪਾ ਦਿੰਦੇ ਹਾਂ। ਇਹ 'ਚ ਆਪਣੇ ਖੰਡ ਪਈ ਸੀ ਕੁਛ, ਆ ਦੇਖੋ ਇੰਨੀ ਸਾਰੀ ਪਈ ਹੈ ਜੇ ਆਪਾਂ ਸ਼ੱਕਰ ਵਰਤਦੇ ਹਾਂ। ਦੋਨੇ ਭਰ ਜਾਣਗੇ ਇਸ ਵਾਰ, ਕੱਲ੍ਹ ਨਹੀਂ ਪਈ ਸੀ ਵਿੱਚ ਇਹਦੀ। ਦੋ ਢੋਲਾਂ ਚ ਪੈ ਗਈ ਆਪਣੀ ਖੰਡ। ਹੁਣ ਆਪਾਂ ਪਾ ਦਈਏ ਗੁੜ। ਲਓ ਜੀ, ਆਪਾਂ ਗੁੜ ਪਾ ਦਈਏ। ਗੁੜ ਇਹਦੇ ਵਿੱਚ ਮੈਨੂੰ ਲੱਗਦਾ ਸਾਰਾ ਪੈਣਾ ਨਹੀਂਗਾ, ਥੋੜ੍ਹਾ ਜਿਹਾ ਪੈ ਮੇਰੇ ਹਿਸਾਬ ਨਾਲ। ਉਹ ਆਪਾਂ ਹੀ ਰੱਖ ਦਾਂਗੇ, ਮੱਝਾਂ ਨੂੰ ਪਾ ਦਿਆ ਕਰਾਂਗੇ ਹੁਣ ਠੰਡ 'ਚ। ਉਂਝ ਤਾਂ ਆਪਣੇ ਗੁੜ ਪਿਆ ਸੀਗਾ ਢੋਲੀ 'ਚ, ਉਹ ਨਾ ਉਹ ਹੋ ਰਿਹਾ ਢਿੱਲਾ ਜਿਹਾ ਹੋ ਰਿਹਾ ਬਾਹਲਾ ਪਾਣੀ ਵਰਗਾ। ਹੁਣ ਆਪਣੀਆਂ ਮੱਝਾਂ ਸੂਣਗੀਆਂ, ਉਦੋਂ ਆਪਾਂ ਲੇਟੀ ਲੂਟੀ ਖਲ ਗੁੜ ਪਾਇਆ ਕਰਾਂਗੇ, ਉਦੋਂ ਪਾ ਦਿਆ ਕਰਾਂਗੇ। ਇਹ ਆਪਾਂ ਭੰਨ ਕੇ ਕੱਟੀਆਂ ਨੂੰ ਝੋਟੀਆਂ ਨੂੰ ਨਾ ਐਂ ਪਾ ਦਿਆ ਕਰਾਂਗੇ, ਤਾਂ ਮੰਗਵਾਇਆ ਗਾ। ਤੇ ਹੁਣ ਆਪਾਂ ਬੱਕਲੀਆਂ ਧਰਿਆ ਕਰਾਂਗੇ, ਫਿਰ ਖਲ ਗੁੜ ਰਿੰਨਿਆ ਕਰਾਂਗੇ, ਉਹ ਉਹਦੇ 'ਚ ਪੈ ਜਾਊਗਾ। ਇਹ ਆਪਣਾ ਮੈਸਾਂ ਨੂੰ ਭੰਨ ਕੇ ਮੂਹਰੇ ਨੂੰ ਸੁੱਟ ਦਿਆ ਕਰਾਂਗੇ। ਇੱਕ ਆਪਾਂ ਬਾਲਟੀ ਭਰ ਲਾਂਗੇ, ਕੁਛ ਆਪਾਂ ਡੱਬੇ 'ਚ ਹੀ ਰੱਖ ਲਾਂਗੇ। ਇਹ ਗੁੜ ਦਸ ਕਿੱਲੋ ਕਿ ਵੀਹ ਕਿੱਲੋ ਸੀਗੇ?
ਵੀਹ ਕਿੱਲੋ।
ਵੀਹ ਕਿੱਲੋ ਹੀ ਮੈਂ ਦਸ ਕਿੱਲੋ ਦਾ ਪੈ ਜਾਂਦਾ ਢੋਲੀ 'ਚ। ਆਪਾਂ ਨੂੰ ਚਿਮਟੇ ਜਿਹੇ ਪਾ ਦਿੰਦੇ ਹਾਂ, ਫਿਰ ਢੱਕਣ ਲੱਗ ਜੂਗਾ।
ਲਓ ਚੀਜ਼ਾਂ ਆਪਾਂ ਸਾਰੀਆਂ ਸਾਂਭਤੀਆਂ ਆਪਣੀਆਂ। ਸਰਫ ਸੁਰਫ ਵੀ ਧਰਤਾ ਆਪਾਂ ਨੇ ਚੱਕ ਕੇ ਸਾਰਾ ਕੁਝ, ਖੰਡ ਸਾਂਭ ਲਈ ਆਪਣੀ। ਹੁਣ ਆਪਾਂ ਢੱਕਣ ਲਾ ਕੇ ਦੇਖਦੇ ਹਾਂ। ਬਸ ਇੰਨਾ ਕਿ ਹੋਰ ਨਹੀਂ ਪੈਂਦਾ ਹੈਗਾ। ਇਹ ਆਪਣਾ ਇੰਨਾ ਸਾਰਾ ਬਚ ਗਿਆ ਹੁਣ। ਇਹਨੂੰ ਆਈਂ ਰੱਖ ਦੇਣਾ ਅੰਦਰ, ਹਨਾ ਜੀ। ਚਲੋ ਜੀ, ਆਪਾਂ ਇਹਨੂੰ ਆਈਂ ਰੱਖ ਦੇਣਾ ਅੰਦਰ। ਇਹਨੂੰ ਹੋਰ ਭਾਂਡੇ 'ਚ, ਬਾਲਟੀ 'ਚ ਪਾ ਦਾਂਗੇ ਆਪਾਂ। ਆਪਾਂ ਸਮਾਨ ਸਾਂਭ ਦਈਏ, ਧਰ ਦਈਏ। ਲਓ ਮੇਰੇ ਨਾਲ ਧਰਾ ਦੋ ਹੁਣ ਚੱਕ ਕੇ ਢੋਲੀ ਅੰਦਰ। ਆਹ ਮੱਝਾਂ ਵਾਲੀ ਕੁੱਲੀ 'ਚ ਝਾੜ ਦਾਂਗੇ ਆਪਾਂ ਫਿਰ ਚੱਕ ਕੇ। ਲਵਲੀ, ਆਹ ਧਰਾ ਦੇ ਪੁੱਤ ਚੱਕ ਕੇ। ਚਲੋ ਜੇ ਮੈਂ ਗੁੜ ਧਰਿਆ ਨਹੀਂ ਅੰਦਰ।
ਕਿੱਥੇ ਕਰਨਾ? ਲੈ ਵੀਡੀਓ ਬਣਾਈ ਉਹਨੇ, ਮਾਂ ਪਤਾ ਨਹੀਂ ਕੀ ਹੋ ਗਿਆ।
ਆਪਾਂ ਨੂੰ ਚਿਮਟੇ ਜਿਹੇ ਪਾ ਦੇਣਾ, ਫਿਰ ਢੱਕਣ ਲੱਗ ਜੂਗਾ। ਲਓ ਚੀਜ਼ਾਂ ਆਪਾਂ ਸਾਰੀਆਂ ਸਾਂਭਤੀਆਂ ਆਪਣੀਆਂ। ਸਰਫ ਸੁਰਫ ਵੀ ਧਰਤਾ ਆਪਾਂ ਨੇ ਚੱਕ ਕੇ ਸਾਰਾ ਕੁਝ, ਖੰਡ ਸਾਂਭ ਲਈ ਆਪਣੀ। ਹੁਣ ਆਪਾਂ ਢੱਕਣ ਲਾ ਕੇ ਦੇਖਦੇ ਹਾਂ। ਬਸ ਇੰਨਾ ਕਿ ਹੋਰ ਨਹੀਂ ਪੈਂਦਾ ਹੈਗਾ। ਇਹ ਆਪਣਾ ਇੰਨਾ ਸਾਰਾ ਬਚ ਗਿਆ ਹੁਣ। ਇਹਨੂੰ ਆਈਂ ਰੱਖ ਦੇਣਾ ਅੰਦਰ, ਹਨਾ ਜੀ। ਚਲੋ ਜੀ, ਆਪਾਂ ਇਹਨੂੰ ਆਈਂ ਰੱਖ ਦੇਣਾ ਅੰਦਰ। ਇਹਨੂੰ ਹੋਰ ਭਾਂਡੇ 'ਚ, ਬਾਲਟੀ 'ਚ ਪਾ ਦਾਂਗੇ ਆਪਾਂ। ਆਪਾਂ ਸਮਾਨ ਸਾਂਭ ਦਈਏ, ਧਰ ਦਈਏ। ਲਓ ਮੇਰੇ ਨਾਲ ਧਰਾ ਦੋ ਹੁਣ ਚੱਕ ਕੇ ਢੋਲੀ ਅੰਦਰ। ਚਲੋ ਆਪਾਂ ਸਮਾਨ ਅੰਦਰ ਧਰ ਦਈਏ। ਇੱਕ ਆਪਾਂ ਢੋਲੀ ਅੰਦਰ ਧਰ ਲਾਂਗੇ, ਇੱਥੇ ਰੱਖ ਲਓ ਪਹਿਲਾਂ।
ਲਈ ਆ।
ਫਿਰ ਆਪਾਂ ਇੱਕ ਬਾਹਰਲੀ ਰਸੋਈ 'ਚ ਧਰ ਦਾਂਗੇ।
ਲਓ ਜੀ, ਆਪਾਂ ਨਾ ਦਾਲ ਚੁੱਲ੍ਹੇ ਤੇ ਬਣਾਵਾਂਗੇ ਆਪਾਂ ਮੋਠਾਂ ਦੀ। ਪਾਥੀਆਂ ਲੈ ਕੇ ਜਾਂਦੇ ਆਪਾਂ ਅੱਗ ਬਾਲਦੇ, ਨਾਲੇ ਆਪਾਂ ਸੇਕ ਲੈਂਦੇ ਹਾਂ, ਨਾਲੇ ਆਥਣੇ ਆਪਾਂ ਰੋਟੀ ਚੁੱਲ੍ਹੇ ਤੇ ਹੀ ਬਣਾ ਲੈਂਦੇ ਹੁੰਦੇ ਹਾਂ। ਆਥਣ ਦੇ ਕੰਮ ਧੰਦੇ ਭੱਜ ਦੌੜ, ਲੱਕੜ ਬਾਲਣ ਆਪਣੇ ਵਾਧੂ ਪਏ, ਲੱਕੜਾਂ ਵਾਧੂ ਪਈਆਂ ਨੇ, ਇਸ ਕਰਕੇ ਨਾ ਆਪਾਂ ਚੁੱਲ੍ਹੇ ਦੀ ਅੱਗ ਵੱਧ ਬਾਲਦੇ ਹਾਂ। ਸਵੇਰ ਵੇਲੇ ਆਪਣੇ ਕੋਲ ਟਾਈਮ ਘੱਟ ਹੁੰਦਾ ਗਾ, ਆਪਾਂ ਫਿਰ ਗੈਸ ਤੇ ਰੋਟੀ ਬਣਾ ਲੈਂਦੇ ਹਾਂ, ਕਿ ਸਵੇਰ ਵੇਲੇ ਇਕੱਲੀ ਰੋਟੀ ਹੁੰਦੀ ਹੈ ਜੀ ਗੈਸ ਤੇ ਬਣਾਉਣ ਵਾਲੀ। ਇਸ ਵੇਲੇ ਆਪਾਂ ਸਬਜ਼ੀ, ਦਾਲ ਸਬਜ਼ੀ ਬਣਾਉਣੇ ਆ। ਉਧਰ ਨਾ ਆਪਣਾ ਡੱਬਾ ਪਿਆ ਅੰਦਰ ਗੀਜ਼ਰ 'ਚ, ਉੱਥੇ ਗੀਜ਼ਰ ਵਾਲਾ ਆਪਾਂ ਜਿਹੜਾ ਗੀਜ਼ਰ ਲਾਇਆ ਸੀ, ਪਰ ਉਹ ਡੱਬੇ 'ਚ ਆਪਾਂ ਜਾ ਕੇ ਪਾ ਦਾਂਗੇ, ਆਪਣੇ ਦੋ ਦਿਨ ਲੰਘ ਜਾਂਦੇ ਨੇ ਪਾਥੀਆਂ ਨਾਲ। ਆਹ ਵਾਲਾ ਆਪਣੇ ਡੱਬਾ ਲਾ ਰੱਖਿਆ ਆਪਾਂ ਨੇ ਪਾਥੀਆਂ ਪਾਉਣ ਵਾਸਤੇ ਇੱਧਰ। ਵਧੀਆ ਦੇਖੋ, ਆਪਣੇ ਡੱਬਾ ਲਾ ਰੱਖਿਆ, ਇਹ 'ਚ ਆਪਾਂ ਪਾਥੀਆਂ ਭੰਨ ਕੇ ਨਾ ਇਹ 'ਚ ਪਾ ਦਿੰਦੇ ਹੈਗੇ, ਬਾਕੀ ਆਪਾਂ ਅੱਗ ਬਾਲਣ ਜੋਗੇ ਉੱਤੇ ਧਰ ਲਾਂਗੇ। ਲਓ ਜੀ, ਅੱਗ ਮਚਾ ਲਈਏ। ਸਵੇਰ ਵੇਲੇ ਤਾਂ ਨਾ ਬਾਹਲੀ ਠੰਡ ਹੋ ਜਾਂਦੀ, ਹੱਥ ਜਮੀ ਨਹੀਂ ਖੁੱਲਦਾ ਕਿਸੇ ਕੰਮ ਨੂੰ। ਬਾਰਾਂ ਇੱਕ ਵਜੇ ਤੋਂ ਬਾਅਦ ਮਾੜਾ ਜਿਹਾ ਸੇਕ ਜਾਂਦਾ ਗਾ, ਫੇਰ ਕਿਤੇ ਕੰਮਾਂ ਨੂੰ ਉਹ ਹੁੰਦਾ, ਠੰਡ ਬਾਹਲੀ ਪੈਣ ਲੱਗ ਗਈ। ਆਥਣ ਦੇ ਟਾਈਮ ਤਾਂ ਵਧੀਆ ਦਿਨ ਲੱਗ ਜਾਂਦਾ ਦੋ ਘੰਟੇ, ਸਵੇਰੇ ਵੇਲੇ ਬਾਹਲੀ ਠੰਡ ਹੁੰਦੀ ਹੈ। ਆਪਾਂ ਭਾਂਡੇ ਮਾਂਜਦੀ ਦਾਲ ਧਰਦੀ ਨਾਲੇ।
ਚਲ ਅੱਗ ਚੜ ਜੂਗੀ, ਆਪਾਂ ਚਲ ਭਾਂਡੇ ਮਾਂਜ ਲਈਏ। ਕਰ ਬਾਹਰ ਨਹੀਂ। ਲਓ ਜੀ, ਆਪਾਂ ਲਸਣ ਗੰਢਾ ਨਾ ਬਾਅਦ ਚ ਤੜਕਾ ਲਾਵਾਂਗੇ। ਆਹ ਕਰ ਲਓ। ਦਾਲ ਧਰਾਂਗੇ ਆਪਾਂ ਮੋਠਾਂ ਦੀ। ਦੇਖੋ, ਪਾਣੀ ਚ ਭਿਉਂਤੀ ਤੇ ਆਪਾਂ ਮੋਠ, ਦੇਸੀ ਮੋਠ। ਚਲੋ ਜੀ, ਆਪਾਂ ਭਾਂਡੇ ਮਾਂਜਦੇ ਸਾਨੂੰ ਠਹਿਰ ਕੇ ਮਿਲਦੇ ਹਾਂ। ਲਓ ਜੀ, ਆਪਾਂ ਦਾਲ ਧਰਤੀ। ਆਪਾਂ ਨਾ ਲਸਣ ਗੰਢਾ ਛਿੱਲ ਲਈਏ, ਨਾਲੇ ਸੇਕ ਲਾਂਗੇ, ਨਾਲੇ ਆਪਾਂ ਲਸਣ ਗੰਢਾ ਛਿੱਲ ਲਾਂਗੇ। ਤੇ ਇਕੱਲੇ ਆਪਾਂ ਮੋਠ ਉਹ ਪਾ ਕੇ ਧਰੇ ਨੇਗੇ ਪਾਣੀ 'ਚ, ਫਿਰ ਆਪਾਂ ਉਹ ਕਰ ਦਾਂਗੇ, ਤੜਕਾ ਲਾਵਾਂਗੇ ਬਾਅਦ 'ਚ। ਮੈਂ ਚਲ ਆਪਾਂ ਲਸਣ ਗੰਢਾ ਛਿੱਲਦੇ ਨੇ। ਹੱਥ ਨਾਲ ਤਾਂ ਬਾਹਲੀ ਭੱਜ ਦੌੜ ਹੁੰਦੇ, ਪਤਾ ਦਿਨ ਛੋਟੇ ਹੋ ਗਏ, ਇਹਨੇ ਮੱਝਾਂ ਦੀ ਧਾਰ ਧੂਰ ਦਾ ਟਾਈਮ ਹੋ ਜਾਊਗਾ। ਠੰਡ 'ਚ ਨਾ ਹੱਥ ਹੀ ਨਹੀਂ ਪੈਂਦਾ ਕਿਸੇ ਪਾਸੇ। ਸਵੇਰ ਵੇਲੇ ਤਾਂ ਬਾਹਲੀ ਜ਼ਿਆਦਾ ਠੰਡ ਹੁੰਦੀ ਹੈ, ਬੇਜ ਜਮੀ ਹੱਥ ਠਰਦੇ ਨੇ ਕਿ ਮਸੀਂ ਕੰਮ ਕਰਨਾ ਪੈਂਦਾ। ਦੋ ਕੁ ਘੰਟੇ ਤਾਂ ਪਿੱਛੋਂ ਦਿਨ ਵਧੀਆ ਲੱਗ ਜਾਂਦਾ ਤੇ ਸਵੇਰ ਵੇਲੇ ਔਖਾ ਹੋ ਜਾਂਦਾ। ਹੱਥਾਂ ਤੈਨੂੰ ਮਾੜਾ ਜਿਹਾ ਦਿਨ ਜਿਹਾ ਸੇਕ ਜਿਹਾ ਹੋ ਜਾਂਦਾ ਗਾ। ਧੁੱਪ ਜਿਹੀ ਹੋ ਜਾਂਦੀ, ਇੰਨੀ ਕੁ ਧੁੱਪ ਨਾਲ ਸੇਕ ਨਾਲ ਨਾ ਤਾਂ ਕੱਪੜੇ ਕੁੱਪੜੇ ਸੁੱਕ ਜਾਂਦੇ ਨੇ, ਨਾਲੇ ਚਲਕੋਰ ਜਿਹੀ ਹੋ ਜਾਂਦੀ ਆ, ਨਿੱਘਾ ਜਿਹਾ ਹੋ ਜਾਂਦਾ ਦਿਨ। ਆਥਣ ਵੇਲੇ ਆਪਾਂ ਚੁੱਲ੍ਹੇ 'ਤੇ ਹੀ ਕਰਦੇ ਆ ਦਾਲ ਸਬਜ਼ੀ, ਨਾਲੇ ਆਪਾਂ ਰੋਟੀ ਰੂਟੀ ਬਣਾ ਲੈਂਦੇ ਆ ਤੇ ਲੱਕੜ ਬਾਲਣ ਵਾਧੂ ਹੋ ਜੀ। ਨਾਲ ਤਾਂ ਫਿਰ ਗਰਮੀ 'ਚ ਤਾਂ ਫਿਰ ਆਪਾਂ ਚੁੱਲ੍ਹਾ ਬਾਲਦੀ ਨਹੀਂ ਹੈਗੀ। ਤੇ ਮੈਂ ਕਿਹਾ ਚੱਲ ਪਾਥੀਆਂ ਪੁੱਥੀਆਂ ਵਾਧੂ ਨੇ, ਨਾਲੇ ਆਪਣੇ ਲੱਕੜਾਂ ਵਾਧੂ ਨੇਗੀਆਂ, ਨਾਲੇ ਸੇਕਿਆ ਜਾਂਦਾ ਗਾ, ਨਾਲੇ ਆਪਾਂ ਫਿਰ ਸਬਜ਼ੀ ਸੁਬਜੀ ਬਣਾ ਲੈਂਦੇ। ਤੇ ਇੱਕ ਲੱਕੜ ਹੋਰ ਲਾ ਦੇ। ਹੁਣ ਆਪਾਂ ਪਿਆਜ਼ ਚੀਰ ਤੇ ਲਸਣ ਚੀਰ ਲਈਏ। ਇਸ ਵਾਰ ਤਾਂ ਲਸਣ ਵੀ ਬੜਾ ਮਹਿੰਗਾ ਹੋ ਰਿਹਾ ਜੀ, ਮਤਲਬ ਚਾਰ ਸੌ ਰੁਪਏ ਕਿੱਲੋ ਹੋਇਆ ਪਿਆ ਜੀ, ਚਾਰ ਸਾਢੇ ਚਾਰ ਸੌ ਰੁਪਏ। ਇਸ ਸਾਲ ਤਾਂ ਲਸਣ ਵੀ ਮਹਿੰਗਾ ਸੀਗਾ, ਪਿਆਜ਼ ਵੀ ਮਹਿੰਗੇ ਨੇਗੇ। ਪਿਆਜ਼ ਵੀ ਪੰਜਾਹ ਰੁਪਏ, ਸੱਠ ਰੁਪਏ ਕਿੱਲੋ ਰਹੇ ਨੇਗੇ। ਦੋ ਸਾਲ ਅੱਗੇ ਉਦੋਂ ਲਸਣ ਸਸਤਾ ਸੀਗਾ, ਜਦੋਂ ਪੰਜਾਹ ਪੰਜਾਹ ਦਾ ਦੋ ਕਿੱਲੋ ਦੇ ਦਿਆ ਕਰਨ ਵੀਹ ਪੱਚੀ ਰੁਪਏ ਕਿੱਲੋ ਹੀ, ਸੌ ਦਾ ਚਾਰ ਕਿੱਲੋ, ਪੱਚੀ ਰੁਪਏ ਕਿੱਲੋ।
ਆਪਾਂ ਨੇ ਤੇਲ ਪਾ ਲਿਆ ਸਰੋਂ ਦਾ। ਦਾਲ ਆਪਣੀ ਰਿੱਝੀ ਜਾਂਦੀ ਆ। ਸਬਜ਼ੀ ਤਾਂ ਆਪਣੇ ਖੇਤ ਵਾਧੂ ਆ। ਹੁਣ ਅੱਜ ਮੈਂ ਕਿਹਾ ਚਲੋ ਰੋਜ਼ ਸੁੱਕੀਆਂ ਸਬਜ਼ੀਆਂ ਜਿਹੀਆਂ ਹੁੰਦੀਆਂ ਨਾ। ਦੇਖੋ ਆਪਣੇ ਗਾਜਰਾਂ ਲਿਆਂਦੇ ਸੀ ਖੇਤੋਂ, ਇਹ ਆਪਣੇ ਧੋਤੀਆਂ ਪਈਆਂ ਨੇ, ਇਹ ਆਪਾਂ ਕੱਲ੍ਹ ਨੂੰ ਬਣਾ ਲਾਂਗੇ। ਤੇ ਮਟਰ ਵੀ ਨੇ ਖੇਤ ਆਪਣੇ, ਗੋਭੀ ਵੀ ਹੈਗੀ, ਗਾਜਰਾਂ ਵੀ ਹੈਗੀਆਂ ਨੇ, ਮੂਲੀਆਂ ਵੀ, ਮੇਥੇ ਮੂਥੇ ਸਾਰਾ ਕੁਝ। ਫਿਰ ਰੋਜ਼ ਸੁੱਕੀਆਂ ਸਬਜ਼ੀਆਂ ਹੋ ਜਾਂਦੀਆਂ ਨੇ। ਮੈਂ ਚਲੋ ਅੱਜ ਆਪਾਂ ਮੋਠਾਂ ਦੀ ਦਾਲ ਕਰਦੇ ਹਾਂ। ਅੱਠ ਦਸ ਦਿਨਾਂ ਬਾਅਦ ਨਾ ਆਪਾਂ ਮੋਠਾਂ ਦੀ ਦਾਲ ਕਰ ਲੈਂਦੇ ਹਾਂ, ਉਹ ਵੀ ਤਾਂ ਆਪਣੇ ਖੇਤੋਂ ਹੀ ਸਰ ਜਾਂਦਾ ਜੀ। ਇੱਕ ਰਹਿ ਗਿਆ ਪਿਆਜ਼। ਜੇ ਆਪਾਂ ਤੜਕਾ ਆਟਾ ਆਪਾਂ ਨੇ ਗੁੰਨਤਾ, ਫਿਰ ਆਪਾਂ ਤੜਕਾ ਲਾ ਕੇ ਚੋ ਕੇ ਲਿਆਉਣਾ ਜੀ ਧਾਰ। ਧਨੀਆ ਵੀ ਠੰਡ ਵਾਲੀ ਠਰੀ ਜਾਂਦੇ ਨੇ। ਲੋਹੜੀ ਤੋਂ ਬਾਅਦ ਤਾਂ ਦਿਨ ਜੇ ਖੜਨ ਲੱਗ ਜਾਣਗੇ, ਧੁੱਪਾਂ ਪੈਣ ਲੱਗ ਜਾਣਗੀਆਂ। ਹੁਣ ਤਾਂ ਇੱਕ ਮਹੀਨਾ ਦਿਨ ਛੋਟੇ ਹੀ ਰਹਿਣਗੇ, ਮਾੜਾ ਮੋਟਾ ਪੰਜ ਚਾਰ ਕੁ ਮਿੰਟਾਂ ਦਾ ਫਰਕ ਪੈ ਜਾਊਗਾ। ਤੇ ਉਹੀ ਜੇ ਧੁੱਪਾਂ ਜਿਹੀਆਂ ਪੈਣ ਲੱਗ ਜਾਣ ਫਿਰ ਵਧੀਆ ਕੰਮ ਬਣ ਜਾਂਦਾ ਗਾ। ਹੁਣ ਠੰਡ 'ਚ ਤਾਂ ਕਿਸੇ ਕੰਮ ਨੂੰ ਹੱਥ ਨਹੀਂ ਪੈਂਦਾ ਜੀ, ਬਸ ਕੱਲਾ ਰੋਟੀ ਪਾਣੀ ਮਸੀਂ ਬਣਦਾ, ਖਾਣਾ ਪਕਾਉਣਾ, ਕਿਉਂ ਠੰਡ ਹੁੰਦੀ ਹੈ। ਲੂਣ ਮਿਰਚ ਪਾ ਦਈਏ, ਮੈਂ ਤੜਕਾ ਲਾ ਕੇ ਲੂਣ ਮਿਰਚ ਵੀ ਹੁਣੀ ਪਾਵਾਂਗੇ। ਉਦੋਂ ਆਪਾਂ ਲੂਣ ਮਿਰਚ ਨਹੀਂ ਸੀ ਪਾਇਆ, ਇਕੱਲੇ ਆਪਾਂ ਮੋਠ ਐਵੇਂ ਧਰਤੇ ਸੀ ਪਾਣੀ 'ਚ। ਇਹ 'ਚ ਆਪਾਂ ਹਲਦੀ ਪਕਾ ਕੇ ਫਿਰ ਪਾਵਾਂਗੇ। ਲੈ ਜੀ, ਪਿਆਜ਼ ਆਪਣੇ ਭੁੰਨੇ ਗਏ, ਧਨੀਆ ਪਾਤਾ। ਹੁਣ ਆਪਾਂ ਪਾ ਦਈਏ ਇਹ 'ਚ ਲੂਣ ਮਿਰਚ, ਮਿਰਚ ਪਾ ਦਈਏ, ਗਰਮ ਮਸਾਲਾ ਪਾ ਲਈ ਆਪਾਂ ਹਲਦੀ। ਉਧਰ ਦਾਲ ਵੀ ਆਪਣੀ ਰਿੱਝ ਗਈ, ਇੱਧਰ ਆਪਣਾ ਮਸਾਲਾ ਭੁੰਨਿਆ ਗਿਆ। ਇਸ ਤਰ੍ਹਾਂ ਨਾਲੇ ਤਾਂ ਹਲਦੀ ਨੂੰ ਸੇਕ ਜਿਹਾ ਲੱਗ ਜੂਗਾ। ਚਲੋ ਜੀ, ਆਪਾਂ ਦਾਲ ਚ ਪਾ ਲਈਏ। ਦਾਲ ਆਪਣੀ ਬਣ ਗਈ ਮੋਠਾਂ ਦੀ। ਤੇ ਆਪਾਂ ਦਾਲ ਤੜਕਾ ਲਾ ਇੱਥੇ ਆਪਾਂ ਮਗਰ ਲਾ ਲਾਂਗੇ ਰੋਟੀ, ਆਪਾਂ ਚੋ ਕੇ ਲਿਆਉਣੇ ਆ ਧਾਰ। ਤੜਕਾ ਆਪਣਾ ਲੱਗ ਗਿਆ। ਚਲੋ ਜੀ, ਅੱਜ ਦੀ ਵੀਡੀਓ ਦਾ ਇੱਥੇ ਕਰਦੇ ਹਾਂ, ਮਿਲਦੇ ਹਾਂ ਨੈਕਸਟ ਵਲੌਗ ਨਾਲ।